ਠੰਡੀ ਤਾਂ ਬਹੁਤ ਜ਼ਿਆਦਾ ਹੈ।
ਧੰਨਵਾਦ ਦੋਸਤੋ। ਬਾਕੀ ਦੋਸਤੋ ਠੰਡੀ ਬਾਈਆਂ ਦਾ ਬਹੁਤ ਆ, ਵੇਖ ਸਕਦੇ ਆ। ਦੁਬਾਰੇ ਵੀ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ। ਗੈਬ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਗੈਬ ਆ। ਹਵਾਨੇ ਉੱਤੇ ਨਾੜਾਂ ਵੇਖੋ, ਇਹ ਹਵਾਨੇ ਉੱਤੇ ਨਾੜਾਂ ਵੀ ਬਹੁਤ ਉੱਭਰੀਆਂ ਹੋਈਆਂ, ਵੇਖ ਸਕਦੇ ਆ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਕੌਣੀ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ ਆ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਆ। ਇੱਕ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਉਹਨਾਂ ਕੋਲੇ ਦੋਸਤੋ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ। ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਆ ਦੋਸਤੋ। ਤੇ ਬਾਕੀ ਦੋਸਤੋ ਘਰ ਦੇ ਹੀ ਸਾਰੇ ਪਸ਼ੂ ਆ, ਬਾਈ ਨੇ ਇੱਕ ਮੱਝ ਤੋਂ ਹੀ ਦੋਸਤੋ ਰਵਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਕੋਈ ਭੈਣ ਆ ਦੋਸਤੋ, ਕੋਈ ਮਾਸੀ ਆ, ਕੋਈ ਕਿਵੇਂ ਆ, ਇਸੇ ਤਰ੍ਹਾਂ ਦੋਸਤੋ ਸਾਰੇ ਪਸ਼ੂ ਆ ਬਾਈ ਨੇ ਘਰ ਦੇ ਤਿਆਰ ਕੀਤੇ ਹੋਏ। ਤੇ ਦੋਸਤੋ ਚੰਗੇ ਦੁੱਧ ਤੇ ਹੀ ਚੱਲਦੀਆਂ, ਬਾਈ ਦੇ ਨਾਲ ਗੱਲਬਾਤ ਕੀਤੀ ਤੇ ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ ਜੀ।
ਠੀਕ ਆ। ਇੱਕ ਵਾਰੀ ਨਾਂ ਦੱਸਿਓ ਬਾਈ ਜੀ ਆਪਣਾ।
ਗੁਰਪਿਆਰ ਸਿੰਘ।
ਗੁਰਪਿਆਰ ਸਿੰਘ, ਠੀਕ ਆ।
ਹਾਂਜੀ,
ਤੇ ਪਿੰਡ ਕੌਣੀ ਬਾਈ ਹਨਾ?
ਪਿੰਡ ਕੌਣੀ ਜੀ।
ਠੀਕ ਆ। ਤੇ ਬਾਈ ਘਰ ਦੇ ਹੀ ਆ ਪਸ਼ੂ ਆਪਣੇ?
ਹਾਂਜੀ, ਘਰ ਦੇ ਹੀ ਆ ਬਈ ਸਾਰਾ।
ਠੀਕ ਆ। ਨਾਲ ਨਾਲ ਖੇਤੀਬਾੜੀ ਦਾ ਕੰਮ ਹੀ ਆ।
ਹਾਂਜੀ, ਖੇਤੀਬਾੜੀ।
ਠੀਕ ਆ। ਤੇ ਇਹ ਝੋਟੀ ਬਾਈ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਗੀ ਹੁਣ ਬਈ।
ਦੂਜਾ ਸੂਆ ਸੂਗੀ, ਠੀਕ ਆ।
ਹਾਂਜੀ,
ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ ਨੇ?
ਇਹਨੇ ਚੌਦਾਂ ਕਿਲੋ ਕੱਢਿਆ ਦੋ ਡੰਗਾਂ, ਸੱਤ ਕਿਲੋ ਇੱਕ ਦਾ ਜੀ।
ਚੌਦਾਂ ਲੀਟਰ ਕੱਢਿਆ ਦੋਵਾਂ ਟਾਈਮਾਂ ਦਾ, ਸੱਤ ਲੀਟਰ ਇੱਕ ਟਾਈਮ ਟਾਈਮ ਦਾ ਕੱਢਿਆ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਬਾਈ ਕਿੰਨੇ ਕੁ ਦਿਨ ਲੈ ਜੂਗੀ ਲਗਭਗ?
ਇਹ ਪੰਜ ਕੁ ਦਿਨ ਲਊਗੀ, ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂਗੀ, ਠੀਕ ਆ।
ਹਾਂਜੀ।
ਸੀਮਨ ਵਗੈਰਾ ਦਾ ਬਾਈ ਪਤਾ ਹੈ ਆਪ ਕਿਹੜੇ ਸੀਮਨ ਦੀ ਆ?
ਇਹ ਆ ਬਈ ਸਰਕਾਰੀ ਸੀਮਨ ਦੀ ਆ, ਸਰਕਾਰੀ ਡਾਕਟਰ ਨੇ ਭਰਿਆ ਸੀ, ਉਹਦਾ ਨਹੀਂ ਪਤਾ ਇਹਦਾ।
ਠੀਕ ਆ। ਐ ਨਹੀਂ ਪਤਾ ਕਿਹੜੇ ਬੁੱਲ ਦਾ ਹੈ, ਸਰਕਾਰੀ ਸੀਮਨ ਦੀ ਆਪ,
ਇਹ ਜੀ ਉਹ ਡਾਕਟਰ ਨੇ ਤਾਂ ਕਿਹਾ ਸੀਗਾ ਐਮ ਉਨੱਤੀ ਦਾ ਜੀ।
ਐਮ ਉਨੱਤੀ ਸਰਕਾਰੀ ਬੁੱਲ, ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਪੱਕਾ ਯਾਨੀ ਕਨਫਰਮ ਬਾਈ ਨੇ ਦੱਸਤਾ ਵੀ ਐਮ ਉਨੱਤੀ ਦਾ ਹੋ ਸਕਦਾ।
ਡਾਕਟਰ ਨੇ ਮੈਨੂੰ ਐਮ ਉਨੱਤੀ ਦਾ ਕਹਿ ਕੇ ਭਰਿਆ ਜੀ।
ਐਮ ਉਨੱਤੀ ਦਾ ਦੱਸਤਾ ਸੀ ਡਾਕਟਰ ਨੇ, ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਐਮ ਉਨੱਤੀ ਦੀ ਬਾਈ ਦੱਸ ਰਿਹਾ। ਤੇ ਅੱਗੇ ਬਾਈ ਹੁਣ ਕਿਹੜਾ ਸੀਮਨ ਲੱਗ ਗਿਆ ਇਹ?
ਹਾਂ, ਦਸ ਛੱਬੀ ਨੜਿਨਵੇਂ ਆਈ।
ਦਸ ਛੱਬੀ ਨੜਿਨਵੇਂ ਤੋਂ ਹੁਣ ਗੱਭਣ, ਠੀਕ ਆ।
ਹਾਂਜੀ
ਐਤਕੀ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਦੂਜਾ ਸੂਆ? ਤੁਹਾਡੇ ਕੋਲ ਤਾਂ ਇਹ ਰਵਾ ਸੂਆ,
ਹਾਂਜੀ। ਬਈ ਤੀਜੇ ਸੂਏ ਤੇ ਜਾ ਕੇ ਵੀਹ ਕਿਲੋ ਦੁੱਧ ਤੇ ਹੋ ਜਾਂਦੀਆਂ ਜੀ।
ਤੀਜੇ ਸੂਏ ਵੀਹ ਲੀਟਰ ਤੇ ਹੋ ਜਾਂਦੀਆਂ, ਤੇ ਦੂਜੇ ਸੂਏ ਕਿੰਨਾ ਕੁ ਅਨੁਮਾਨ ਕਰਦੇ ਆ ਬਾਈ?
ਹਾਂਜੀ, ਇਹ ਸਤਾਰਾਂ ਲੀਟਰ ਦੇ ਆਸ-ਪਾਸ ਜੀ, ਸਤਾਰਾਂ ਅਠਾਰਾਂ।
ਸਤਾਰਾਂ ਲੀਟਰ ਦੇ ਲਗਭਗ ਕੱਢ ਦੂਗੀ। ਲਓ ਵੀ ਠੀਕ ਆ।
ਹਾਂਜੀ, ਸਤਾਰਾਂ ਤੋਂ ਅਠਾਰਾਂ ਦਾ ਹੈਗਾ ਇਹਦਾ।
ਲਓ ਵੀ ਸੱਜਣੋ, ਬਾਕੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਲੈਣੀ ਹੈ ਦੋਸਤੋ। ਜੇ ਹਵਾਨੇ ਦੀ ਗੱਲ ਕਰੀਏ ਤਾਂ ਮੈਨੀਆਂ ਦਾ ਦੋਸਤੋ ਸਤਾਰਾਂ ਅਠਾਰਾਂ ਲੀਟਰ ਇਹਨੇ ਨਹੀਂ ਕੱਢਣਾ। ਹਵਾਨੇ ਦੀ ਸਿਫਤ ਜਿੰਨੀ ਕੀਤੀ ਜਾਵੇ ਦੋਸਤੋ ਉਨੀ ਥੋੜੀ ਆ। ਬਿਲਕੁਲ ਕੁੰਡਾ ਸਿੰਗ ਆ ਦੋਸਤੋ ਤੇ ਜੈਡ ਬਲੈਕ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਝੋਟੀ ਆ, ਦੇਖ ਸਕਦੇ ਆ। ਮੋਟਾ ਮੋਟਾ ਦੋਸਤੋ ਥਣ ਆ, ਬਹੁਤ ਸੋਹਣਾ। ਬਾਕੀ ਦੋਸਤੋ ਸੀਲ ਠੰਡੀ ਆ, ਦੇਖ ਸਕਦੇ ਆ ਬਹੁਤ ਸੋਹਣਾ ਥਣ ਆ ਦੋਸਤੋ, ਐ ਪੀੜ੍ਹੀ ਦੇ ਪਾਵਿਆਂ ਵਾਂਗੂ ਦੋਸਤੋ ਚਾਰੇ ਗੁੱਠਾਂ ਤੇ ਲੱਗਿਆ ਹੋਇਆ ਤੇ ਮੋਟਾ ਮੋਟਾ ਗਲੋਟਿਆਂ ਵਰਗਾ ਦੋਸਤੋ ਥਣ ਆ। ਬਾਈ ਹੱਥ ਮਾਰੇ ਮਾੜਾ ਜਿਹਾ, ਸੀਲ ਠੰਡੀ ਆ।
ਹੂੰ।
ਲਓ ਵੀ ਸੱਜਣੋ, ਵੈਸੇ ਵੀ ਤੁਸੀਂ ਇੱਥੇ ਆਓਗੇ ਤਾਂ ਵੇ ਬਾਈਆਂ ਦਾ ਦੋਵੇਂ ਪਾਸੇ ਬਹਿ ਕੇ ਚੋਲੋ ਜੀ, ਐਡਾ ਕੋਈ ਗੱਲ ਨਹੀਂ ਦੋਸਤੋ।
ਦੋਹੀਂ ਪਾਸੇ ਬਹਿ ਕੇ ਚੋਲੋ ਪਾਉਂਦੇ ਇਹਨੂੰ।
ਵੇਖ ਸਕਦੇ ਆ ਬਿਲਕੁਲ ਸੀਲ ਠੰਡੀ ਝੋਟੀ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ। ਛੱਡਿਓ ਬਈ ਥਣ ਮਾੜਾ, ਵੇਖ ਸਕਦੇ ਆ ਦੋਸਤੋ ਬਹੁਤ ਸੋਹਣਾ ਦੋਸਤੋ ਕੱਟ ਵਾਲਾ ਹਵਾਨਾ ਤੇ ਥਣ ਵੀ ਦੋਸਤੋ ਬਹੁਤ ਸੋਹਣਾ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਦੇਖ ਸਕਦੇ ਆ ਦੋਸਤੋ ਬਹੁਤ ਸੋਹਣਾ ਥਣ ਲੱਗਿਆ ਹੋਇਆ, ਉੱਪਰ ਤਾਂ ਹੀ ਦੋਸਤੋ ਚੌੜਾ ਹਵਾਨਾ।
ਲੈ।
ਵੇਖ ਸਕਦੇ ਆ ਦੋਸਤੋ। ਬਾਕੀ ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਬਹੁਤ ਆ, ਵੇਖ ਸਕਦੇ ਆ ਪੂਰੇ ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ ਦੋਸਤੋ। ਤੇ ਥੋੜੇ ਦੋਸਤੋ ਪੂਛ ਦੇ ਵਿੱਚ ਵਾਲ ਜਿਹੜੇ ਹੈਗੇ ਆ ਚਿੱਟੇ ਹੈਗੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ, ਤੋਰ ਕੇ ਬਾਈ। ਲਓ ਵੀ ਸੱਜਣੋ, ਹਵਾਨਾ ਦੀ ਤਿਆਰੀ ਦੋਸਤੋ ਸੋਹਣੀ ਆ। ਥੋੜਾ ਜਿਹਾ ਦੋਸਤੋ ਤੁਰਨ ਦੇ ਵਿੱਚ ਕਾਹਲ ਕਰਦੀ ਹੈ, ਇਸੇ ਕਰਕੇ ਤੁਹਾਨੂੰ ਥੋੜੀ ਘੱਟ ਤੋਰ ਕੇ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਸਾਫ ਸੁਥਰੀ ਆ, ਕਈ ਕੈਮਰੇ ਤੋਂ ਦੋਸਤੋ ਪਸ਼ੂ ਡਰ ਜਾਂਦੇ ਆ। ਵੇਖ ਸਕਦੇ ਆ ਆਮ ਹੀ ਦੋਸਤੋ ਘਰਾਂ ਦੇ ਵਿੱਚ ਓਪਰਾ ਬੰਦਾ ਵੀ ਘੱਟ ਆਉਂਦਾ ਤੇ ਜਦੋਂ ਆਉਂਦਾ ਦੋਸਤੋ ਡਾਕਟਰ ਹੀ ਆਉਂਦਾ, ਇਸੇ ਕਰਕੇ ਪਸ਼ੂ ਡਰੇ ਹੁੰਦੇ ਆ। ਦੇਖ ਸਕਦੇ ਆ। ਲੈ ਚੱਲ ਬਈ, ਮੋੜ ਲਾ ਕੋਈ।
ਇਹਦੇ ਤੇ ਨਾ ਲੋਹੇ ਵਾਲਾ ਪਾਸੇ ਚ
ਤੁਹਾਨੂੰ ਜੱਜਮੈਂਟ ਦੋਸਤੋ ਹੋ ਗਈ ਹੋਣੀ ਆ। ਸਾਫ ਸੁਥਰੀ ਝੋਟੀ ਆ, ਦੂਜਾ ਸੂਆ ਸੂੰਦੀ ਆ। ਤੇ ਨੰਬਰ ਦੋਸਤੋ ਆਪਾਂ ਵੀਡੀਓ 'ਚ ਬਾਈ ਦਾ ਚਲਾ ਦੇਣਾ, ਉੱਪਰਲੇ ਪਾਸੇ ਚੱਲੂਗਾ। ਬੰਨ ਲਾ ਬਾਈ, ਕੋਈ ਗੱਲ ਨਹੀਂ।
ਬੰਨ ਗਈ।
ਹਾਂ ਹਾਂ ਬੰਨ ਲਓ ਬਾਈ। ਬਾਕੀ ਦੋਸਤੋ ਜਿਸ ਕਿਸੇ ਵੀਰ ਨੇ ਤਸੱਲੀ ਹੋ ਕਰਨੀ ਹੋਵੇ ਤਾਂ ਆਪਦੀ ਤੁਸੀਂ WhatsApp ਰਾਹੀਂ ਵੀ ਵੀਡੀਓ ਕਾਲ ਕਰਕੇ ਬਾਈ ਤੋਂ ਮੰਗਵਾ ਸਕਦੇ ਆ, ਵੀਡੀਓ ਵੀ ਦੇਖ ਸਕਦੇ ਆ। ਸਾਰੇ ਦੋਸਤੋ ਚੰਗੇ ਪਸ਼ੂ ਆ, ਚੰਗੀਆਂ ਸ਼ੌਕੀਨ ਝੋਟੀਆਂ ਦੋਸਤੋ ਤੁਸੀਂ ਵੇਖੋਗੇ ਬਾਈ ਕੋਲੇ। ਸਾਰੇ ਦੋਸਤੋ ਪਸ਼ੂ ਬਾਈ ਦੇ ਘਰ ਦੇ ਹੀ ਰੱਖਿਆ ਤੇ ਰੱਖੀਆਂ ਵੀ ਦੋਸਤੋ ਮੱਝਾਂ, ਕੋਈ ਗਾਂ ਨਹੀਂ ਬਾਈ ਕੋਲੇ। ਬਾਈ ਰੇਟ ਕੀ ਕਰਾਂਗੇ ਫਿਰ ਇਹਦਾ?
ਫੋਨ ਤੇ ਹੀ ਕਰਾਂ ਬਈ।
ਰੇਟ ਫੋਨ ਤੇ ਹੋਊਗਾ, ਠੀਕ ਆ।
ਹਾਂਜੀ।
ਇੱਕ ਵਾਰੀ ਨੰਬਰ ਵੀ ਦੱਸ ਦਿਓ ਫਿਰ ਆਪਣਾ ਦੁਬਾਰੇ।
ਪਚਾਨਵੇਂ ਜ਼ੀਰੋ ਗਿਆਰਾਂ ਬਈ।
ਪਚਾਨਵੇਂ ਜ਼ੀਰੋ ਗਿਆਰਾਂ
ਹਾਂਜੀ, ਪਝੱਤਰ ਜ਼ੀਰੋ ਤਿਹੱਤਰ ਜੀ।
ਪਝੱਤਰ ਜ਼ੀਰੋ ਤਿਹੱਤਰ, ਠੀਕ ਆ। ਇਹ ਦੋਸਤੋ ਬਾਈ ਦਾ ਨੰਬਰ ਆ ਤੇ ਜਿਸ ਕਿਸੇ ਵੀਰ ਨੂੰ ਦੋਸਤੋ ਝੋਟੀ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਵੀ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਤੇ ਦੋਸਤੋ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਕੋਈ ਸੰਭਾਈ ਵਾਲਾ ਚੰਗਾ ਵੀਰ ਚੰਗੇ ਪਸ਼ੂ ਤਿਆਰ ਕਰਦਾ। ਦੋਸਤੋ ਦੇਖ ਸਕਦੇ ਆ ਬਹੁਤ ਸੋਹਣੀ ਝੋਟੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀ ਬਹੁਤ ਬਹੁਤ ਧੰਨਵਾਦ ਦੋਸਤੋ।
ਠੰਡੀ ਤਾਂ ਬਹੁਤ ਜ਼ਿਆਦਾ ਹੈ।
ਬਾਕੀ ਦੋਸਤੋ ਠੰਡੀ ਬਾਈਆਂ ਦਾ ਬਹੁਤ ਆ, ਵੇਖ ਸਕਦੇ ਆ। ਦੁਬਾਰੇ ਵੀ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ। ਗੈਬ ਦੀ ਗੱਲ ਕਰੀਏ ਦੋਸਤੋ ਬਹੁਤ ਸੋਹਣਾ ਗੈਬ ਆ। ਹਵਾਨੇ ਉੱਤੇ ਨਾੜਾਂ ਵੇਖੋ, ਹਵਾਨੇ ਉੱਤੇ ਨਾੜਾਂ ਵੀ ਬਹੁਤ ਉੱਭਰੀਆਂ ਹੋਈਆਂ, ਵੇਖ ਸਕਦੇ ਆ।
ਬਹੁਤ ਸੋਹਣਾ ਹਵਾਨਾ ਦੋਸਤੋ, ਜਿੰਨੀ ਵੀ ਸਿਫਤ ਕੀਤੀ ਜਾਵੇ ਉਨੀ ਥੋੜੀ ਆ। ਤੇ ਤਸੱਲੀ ਤੁਸੀਂ ਦੋਸਤੋ ਇੱਥੇ ਆ ਕੇ ਆਪਦੀ ਕਰ ਲੈਣੀ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।